ਇਹ ਸੜਕ ਤੇ ਹੀ ਚੱਕੇ ਗੱਡੀ ਚੜਾਉਣ, ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ? ਹੈ ਗੱਡੀ ਦੀ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਗੱਡੀ ਲਾ ਸੀਗੇ। ਨਹੀਂ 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 ਭਾਜੀ,
ਗੱਡੀ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਆਹ ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਹ ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ ਕਿ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਗੋਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ ਆ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ 4-5 ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਇਹ ਸੜਕ ਤੇ ਹੀ ਚੱਕੇ ਗੱਡੀ ਚੜਾਉਣ, ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ? ਹੈ ਗੱਡੀ ਦੀ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਗੱਡੀ ਲਾ ਸੀਗੇ। ਨਹੀਂ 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 ਭਾਜੀ,
ਗੱਡੀ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਆਹ ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਹ ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ ਕਿ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਗੋਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ ਆ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ 4-5 ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਇਹ ਸੜਕ ਤੇ ਹੀ ਚੱਕੇ ਗੱਡੀ ਚੜਾਉਣ, ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ? ਹੈ ਗੱਡੀ ਦੀ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਗੱਡੀ ਲਾ ਸੀਗੇ। ਨਹੀਂ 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 ਭਾਜੀ,
ਗੱਡੀ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਆਹ ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਹ ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ
ਆ ਜਾ ਬਈ।
ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ, ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ 4-5 ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਤੇ ਸਾਡੇ ਤੇ ਹੀ ਚੱਕੇ ਗੱਡੀ ਚੜਾਉਣ ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ?
ਗੱਡੀ ਲਾ ਰਹੇ ਸੀਗੇ ਭਾਜੀ, ਗੱਡੀ ਲਾ ਰਹੇ ਸੀਗੇ।
ਹੈ ਐਡੀ ਕੋਈ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਨਹੀਂ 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 ਭਾਜੀ, ਗੱਡੀ ਲਾ ਰਹੇ ਸੀਗੇ।
ਉਹਨੇ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਹਾਂ, ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ, ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ 4-5 ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਤੇ ਸਾਡੇ ਤੇ ਹੀ ਚੱਕੇ ਗੱਡੀ ਚੜਾਉਣ ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ?
ਗੱਡੀ ਲਾ ਰਹੇ ਸੀਗੇ ਭਾਜੀ, ਗੱਡੀ ਲਾ ਰਹੇ ਸੀਗੇ।
ਹੈ ਐਡੀ ਕੋਈ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਨਹੀਂ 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 ਭਾਜੀ, ਗੱਡੀ ਲਾ ਰਹੇ ਸੀਗੇ।
ਉਹਨੇ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਹਾਂ, ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ, ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ ਚਾਰ ਪੰਜ ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਤੇ ਸਾਡੇ ਤੇ ਹੀ ਚੱਕੇ ਗੱਡੀ ਚੜਾਉਣ ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ? ਹੈ ਗੱਡੀ ਦੀ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਗੱਡੀ ਲਾ ਸੀਗੇ। ਨਹੀਂ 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 ਭਾਜੀ,
ਗੱਡੀ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਮੈਂ ਫੋਟੋ ਹਾਂ ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ ਜਾਣਾ।
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ ਆ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ। ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ ਚਾਰ ਪੰਜ ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਤੇ ਸਾਡੇ ਤੇ ਹੀ ਚੱਕੇ ਗੱਡੀ ਚੜਾਉਣ ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ? ਹੈ ਗੱਡੀ ਦੀ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਗੱਡੀ ਲਾ ਸੀਗੇ। ਨਹੀਂ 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 ਭਾਜੀ,
ਗੱਡੀ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਮੈਂ ਫੋਟੋ ਹਾਂ ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ ਜਾਣਾ।
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ ਆ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ। ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ ਚਾਰ ਪੰਜ ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਤੇ ਸਾਡੇ ਤੇ ਹੀ ਚੱਕੇ ਗੱਡੀ ਚੜਾਉਣ ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ? ਹੈ ਗੱਡੀ ਦੀ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਗੱਡੀ ਲਾ ਸੀਗੇ। ਨਹੀਂ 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 ਭਾਜੀ,
ਗੱਡੀ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਮੈਂ ਫੋਟੋ ਹਾਂ, ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ ਜਾਣਾ।
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ ਆ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ 4-5 ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਵੇਟ ਕਰ। ਤੇ ਸਾਡੇ ਤੇ ਹੀ ਚੱਕੇ ਗੱਡੀ ਚੜਾਉਣ ਦੱਸੋ।
ਮੈਨੂੰ ਮਾਰ ਦੇਣਾ ਇਹਨੇ।
45 ਹੈ। ਕੌਣ ਚਲਾਉਂਦਾ ਸੀ?
ਗੱਡੀ ਲਾ ਰਹੇ ਸੀਗੇ ਭਾਜੀ, ਗੱਡੀ ਲਾ ਰਹੇ ਸੀਗੇ।
ਹੈ ਐਡੀ ਕੋਈ ਸਮਾਈਲ ਵਾਲੀ ਗੱਲ ਤਾਂ ਹੈ ਨਹੀਂ।
ਨਹੀਂ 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 ਭਾਜੀ, ਗੱਡੀ ਲਾ ਰਹੇ ਸੀਗੇ।
ਹੁਣ ਦੋ ਬੰਦਿਆਂ ਵਿੱਚ ਗੱਡੀ ਮਾਰਨ ਲੱਗਿਆ ਤੂੰ। ਨਹੀਂ ਨਹੀਂ, ਫੋਟੋ ਹਾਂ, ਆਪਣਾ ਇਹਨਾਂ ਨੂੰ ਬਿਠਾਓ ਗੱਡੀ 'ਚ। ਚਲਾਓ ਜੀ, ਆਪਣਾ ਮਗਰ ਬੈਠੋ। ਦਵਿੰਦਰ ਲੈ ਕੇ ਜਾਣਾ।
ਆ ਜਾ ਬਈ। ਲੋ ਕਰੋ ਯਾਰ, ਲੋ ਕਰ, ਲੋ ਕਰ ਦੇ।
ਤੁਸੀਂ ਵਧੀਆ ਆਪਦਾ ਚੰਗਾ ਕੰਮਕਾਰ ਕਰ ਰਹੇ ਹੋ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਹੜੀ ਕਾਰ 'ਚ ਐਲਕੋਹਲ ਚੱਲ ਰਹੀ ਹੈ, ਕੋਈ ਨਿਊਸੈਂਸ। ਉਹ ਇਹ ਗੱਲਾਂ ਨਾਲ ਨਾ ਪਬਲਿਕ ਨਿਊਸੈਂਸ ਵੱਧਦੀ ਹੈ। ਆਪਾਂ ਨੂੰ ਪਤਾ ਹੁੰਦਾ ਸਮਾਂ ਦੀ ਆਪਣੇ ਜਿਹੜਾ ਤੁਹਾਡਾ ਸਟਾਫ ਹੈ, ਮੁੰਡੇ ਆ, ਬੱਚੇ ਆ, ਇਹਨਾਂ ਨੂੰ ਵੀ ਗਾਈਡ ਕਰੋ। ਉਹ ਇੱਥੋਂ ਕੁਝ ਪੀ ਕੇ ਜਾਂਦੇ ਆ ਬੰਦੇ, ਬਾਹਰ ਜਾ ਕੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕਿਸੇ ਨਾਲ ਲੜਾਈ ਝਗੜਾ ਹੁੰਦਾ। ਆਪਾਂ ਇਹਦੇ 'ਚ ਪਾਰਟ ਆਫ ਕ੍ਰਾਈਮ ਹੈ, ਮਤਲਬ ਬੜਾ ਕਲੀਅਰ ਲਿਖਿਆ ਹੋਇਆ ਕਿ ਕਿੱਥੇ ਐਲਕੋਹਲ ਸਰਵ ਹੋ ਸਕਦੀ ਹੈ, ਕਿੱਥੇ ਨਹੀਂ। I guess ਮੈਂ ਹੀ ਤੁਹਾਨੂੰ ਮਤਲਬ 4 ਮਹੀਨਿਆਂ 'ਚ 4-5 ਵਾਰੀ ਤੁਹਾਨੂੰ ਕਹਿਤਾ, ਪਰ ਮੈਨੂੰ ਲੱਗਦਾ ਨਹੀਂ ਕਿਸੇ ਤੇ ਕੋਈ ਫਰਕ ਪੈਂਦਾ। ਡਿਸਕਰੇਜ ਕਰਿਆ ਕਰੋ ਪਲੀਜ਼, ਠੀਕ ਹੈ?
ਵੇਟ ਕਰ।